ਟਰਾਲੀ ਵਾਲਾ ਹੋਰ ਵੀ ਹੁਣ।
4 ਸਾਲਾਂ ਬਾਅਦ ਤਾਂ ਆਏ ਆ ਜੀ, ਕਿਵੇਂ ਨਾ ਲੱਗੂ ਘਰੇ ਤਾਂ ਉਧਰੇ ਪਏ ਸੀ ਵੀ ਉੱਥੇ ਜਾਣਾ ਨਾ ਵੀ।
ਇਹ ਤਾਂ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਹਨਾ ਬਾਅਦ ਚ।
ਉਹ ਲੈ ਲਿਆ ਪਾਣੀ, ਹੁਣ ਤਾਂ ਲੈ ਲਿਆ ਪਾਣੀ। ਹਾਂ।
ਉਹ ਬਾਲਟੀ ਭਰਨੀ ਹੈ ਬਾਲਟੀ ਓਏ।
ਭਰਾ ਦਾ ਬਾਲਟੀ।
ਆ ਮੁੰਡਾ ਨਵਾਂ ਲੈ ਕੇ ਆਂਦਾ, ਇਹਨੂੰ ਵੀ ਸਬਜ਼ੀ ਦਾ ਕੰਮ ਸਿਖਾ ਰਹੇ।
ਬੱਕਰੀ ਤੋਂ ਲਿਆ ਸੀਗਾ ਕਿ ਸਾਰੇ ਉਹਨੂੰ ਲੈਂਦੇ ਸੀ ਉਹਨੂੰ।
ਉਹ ਮੈਂ ਹੀ ਲੈ ਕੇ ਦਿੱਤਾ ਸੀ ਉਹਨੂੰ। ਉਹ ਪਤਾ ਕੀ ਸੀ, ਇੱਕ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਵੀ ਕਿਹਨੇ
ਭੱਜਣਾ।
ਵੱਛਾ ਲੈ ਆਇਆ ਬਈ ਚੂੜ ਚੱਕ ਵਾਲਾ ਸੁੱਖਾ।
ਇਹ ਰੌਲਾ ਪੈ ਗਿਆ ਸੀ ਭੈਣ।
ਬਾਬੇ ਦੇ ਪੈਸੇ ਦੇ ਕੇ ਆਂਦੇ ਤੇ ਆਰਾਮ ਦੇ ਸਾਈ ਵੀ ਦੇ ਕੇ ਆਂਦਾ।
ਇਹਦਾ ਰੌਲਾ ਪੈ ਗਿਆ ਸੀ। ਨਜ਼ਾਰੇ ਪੂਰੇ ਲੈ ਲਏ ਵੱਛੇ ਬੁੱਛੇ?
ਲੈ ਲਏ, ਦੋ ਵੱਛੇ ਲਏ ਆਪਾਂ।
ਅੱਛਾ, ਵਧੀਆ, ਪੂਰੀ ਤੱਕ ਪਾਉਣੀ ਐਤਕੀ।
ਪੂਰੀ ਫੁੱਲ ਵਧੀਆ। ਇੱਥੇ ਵੀ ਧੱਕ ਪਾਈ ਆ।
ਹਾਂ।
ਉੱਥੇ ਵੀ ਜਾ ਕੇ ਪਾਵਾਂਗੇ ਜੇ ਪਾਉਣਗੇ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦਿਖਾ ਰਹੇ ਹਾਂ ਨਾਗੌਰ ਮੰਡੀ ਦੇ ਵਿੱਚ। ਪਹਿਲਾਂ ਹੀ ਤੁਹਾਨੂੰ ਮੈਂ ਇਹ ਗੱਲ ਦੱਸ ਦਿੰਨਾ ਕਿ ਸਾਰਾ ਕੁਝ ਆਪਾਂ ਇਸੇ ਵੀਡੀਓ ਦੇ ਵਿੱਚ ਹੀ ਦਿਖਾ ਦੇਣਾ। ਪੰਜਾਬੀ ਬੰਦਿਆਂ ਨਾਲ ਗੱਲਾਂ ਬਾਤਾਂ ਵੀ ਕਰਾਵਾਂਗੇ, ਰਾਜਸਥਾਨੀਆਂ ਨਾਲ ਵੀ ਕਰਾਵਾਂਗੇ ਤੇ ਮੰਡੀ ਦੇ ਕੱਲੇ ਕੱਲੇ ਵੱਛੇ ਤੁਹਾਨੂੰ ਤੇ ਸਾਰੀ ਮੰਡੀ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਦਿਖਾ ਦੇਣੀ ਆ। ਤੇ ਜਿਹੜੇ ਬੰਦੇ ਨੇ ਵੀਡੀਓ ਇੱਕ ਵਾਰੀ ਵੇਖ ਲਈ, ਦੁਬਾਰੇ ਜ਼ਰੂਰ ਵੇਖੂਗਾ। ਸਾਰੀ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਿਓ, ਫਿਲਮ ਵਰਗਾ ਸਵਾਦ ਹੀ ਆ ਜਾਣਾ ਤੁਹਾਨੂੰ। ਇਹ ਉਹ ਮੰਡੀ ਆ ਸੱਜਣੋ, ਜਿੱਥੇ ਪਹਿਲਾਂ ਆਪਣੇ ਪੁਰਾਣੇ ਬਜ਼ੁਰਗ ਹਲ ਵਾਹੁਣ ਵਾਸਤੇ ਵੱਛੇ ਖਰੀਦ ਕੇ ਲਿਜਾਂਦੇ ਸੀ ਤੇ ਅੱਜ ਕੱਲ੍ਹ ਇੱਥੋਂ ਭਾਜਾਂ ਵਾਲੇ, ਮਤਲਬ ਖੇਡਾਂ ਵਾਲੇ ਵੱਛੇ ਆ ਜਿਹੜੇ ਲੋਕ ਖਰੀਦਦੇ ਆ ਪੰਜਾਬੀ ਬੰਦੇ ਆ ਕੇ। ਤੇ ਸਾਰੀ ਮੰਡੀ ਦਿਖਾਵਾਂਗੇ ਤੁਹਾਨੂੰ। ਸਭ ਤੋਂ ਪਹਿਲਾਂ ਇਹ ਵੱਛੇ ਦਿਖਾਉਣੇ ਆ। ਸ਼ੌਂਕ ਸ਼ੌਂਕ ਦੀ ਗੱਲ ਹੁੰਦੀ ਆ। ਜੇ ਆਪਣੇ ਲੋਕ ਕਈ ਕਹਿ ਵੀ ਦਿੰਦੇ ਆ ਕਿ ਯਾਰ ਹੁਣ ਇਹਨਾਂ ਦੀ ਕਦਰ ਨਹੀਂ ਰਹੀ, ਤਾਂ ਆਹ ਦੇਖੋ ਤੁਹਾਨੂੰ ਕਿੱਡੇ ਕਿੱਡੇ ਕੁ ਵੱਛੇ ਲੱਗਦੇ ਆ ਇਹ। ਤੇ ਜੇ ਇਹਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਆਪਣੇ ਕਿਸੇ ਬਾਈ ਨੇ 91,000 ਦੇ ਵਿੱਚ ਇਹ ਜੋੜੀ ਵੱਛਿਆਂ ਦੀ ਖਰੀਦੀ ਆ। ਭਾਰ ਦੇ ਬਰੋਬਰ ਬਾਈ ਨੇ ਪੈਸੇ ਲਾਤੇ। ਜੇ ਗੱਲ ਕਰੀਏ ਤਾਂ ਇਹਨਾਂ ਦਾ ਭਾਰ ਵੀ 91 ਕਿੱਲੋ ਹੋਊਗਾ ਤੇ 91,000 ਰੁਪਈਆ ਨਗਦ ਬਾਈ ਨੇ ਦਿੱਤਾ। ਪਰ ਬਰੀਡ ਕੁਆਲਿਟੀ ਦੇਖੋ ਵੱਛਿਆਂ ਦੀਆਂ, ਗਰਦਨਾਂ, ਕੰਨ ਕੁੰਨ ਤੇ ਪੂਛਾਂ ਤੇ ਜਿੰਨੇ ਵੀ ਅੰਗ ਪੈਰ ਆ, ਪੂਰੇ ਟੌਪ ਕੁਆਲਿਟੀ ਦੇ ਵੱਛੇ ਆ। ਕੋਈ ਵੀ ਬੰਦਾ ਇਹਨਾਂ ਚੋਂ ਕਮੀ ਨਹੀਂ ਕੱਢ ਸਕਦਾ। ਸਾਰੀ ਮੰਡੀ ਚੋਂ ਜੇ ਗੱਲ ਕਰੀਏ ਸੋਹਣੇ ਵੱਛੇ ਆ, ਰੁਪਈਏ ਵੀ ਬਾਈ ਨੇ ਵਧੀਆ ਲਾਏ। ਬਹੁਤ ਜ਼ਿਆਦਾ ਇਹ ਸੋਹਣੇ ਵੱਛੇ ਆ ਸੱਜਣੋ ਇਹ। ਤੇ ਅੱਗੇ ਜਾ ਕੇ ਵੀ ਤੁਹਾਨੂੰ ਦਿਖਾਉਣਾ environment, Rajasthan ਦੇ ਲੋਕਾਂ ਦਾ ਰਹਿਣ ਸਹਿਣ। ਵੀਡੀਓ ਦੇਖ ਕੇ ਤੁਹਾਨੂੰ ਪੂਰਾ ਸਵਾਦ ਹੀ ਆਈ ਜਾਣਾ ਐਂਡ ਤੱਕ। ਤੇ ਅਗਲੇ ਪਾਸੇ ਇਹ ਆ ਗਿਆ ਸਾਵਾ ਵੱਛਾ, ਇਹ ਵੀ ਇਹਨਾਂ ਦੇ ਨਾਲ ਦਾ, ਪਰ ਇਹਦੀ ਜਿਹੜੀ ਕੁਆਲਿਟੀ ਆ, ਬਰੀਡ ਆ, ਉਹਨਾਂ ਦੇ ਮੁਕਾਬਲੇ ਘੱਟ ਆ। ਤੇ ਆਜੋ ਅੱਗੇ ਦੇਖਦੇ ਆ। ਆਹ ਵੱਛਾ ਵੀ ਦੇਖੋ, ਪੂਰਾ ਟੌਪ ਕੁਆਲਿਟੀ ਦਾ ਵੱਛਾ ਇਹ ਵੀ। ਅੱਖਾਂ ਇਹਦੀਆਂ ਐ ਆ ਜਿਵੇਂ ਐਂ ਬਣਾਈਆਂ ਹੁੰਦੀਆਂ ਕਾਲੀਆਂ ਕਾਲੀਆਂ।
ਅੰਕਲ, ਕੀ ਮੁੱਲ ਮੰਗਿਆ ਜੀ ਇਹਦਾ? 45,000। ਦੇਣਾ ਕਿੰਨੇ ਦਾ? ਉਹਦੇ ਤੋਂ ਅੱਗੇ ਮਿੱਤਰੋ ਦਿਖਾ ਰਹੇ ਆ ਤੁਹਾਨੂੰ ਵੱਛਾ। ਦੇਖੋ, ਝੋਲਡਾਂ ਵਾਲੇ ਅੰਕਲ ਨੇ ਖਰੀਦਿਆ। ਵੱਛਾ ਵੀ ਵਧੀਆ ਤੇ ਕੀਮਤ ਵੀ ਇਹਦੀ ਵਧੀਆ। ਦੇਖੋ, ਝੋਲੀ 'ਚ ਰੱਸਾ ਪਾਇਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਕਿੱਥੋਂ ਆਏ ਆ ਜੀ ਅੰਕਲ ਜੀ?
ਲੁਧਿਆਣਾ ਜ਼ਿਲ੍ਹਾ, ਜਗਰਾਉਂ ਦੇ ਨੇੜੇ ਚੌਂਕੀਆਂ ਨੂੰ, ਚੌਂਕੀ ਮਾਨ ਕੋਲੇ ਪਿੰਡ ਗੁੜੇ।
ਅੱਛਾ, ਗੁੜੇ ਪਿੰਡ ਦੇ ਆ ਜੀ।
ਹਾਂ।
ਤੇ ਅੰਕਲ ਜੀ, ਤੁਸੀਂ ਕਿੱਥੋਂ ਜੀ?
ਇਹ ਵੀ ਮੁੱਲਾਪੁਰ ਦੇ ਨੇੜੇ ਢੱਟ ਦੇ ਆ।
ਅਸੀਂ ਵੀ ਗੁੜਿਆਂ ਤੋਂ ਵੀਰੇ। ਗੁੜਿਆਂ ਤੋਂ ਆ ਜੀ। ਅੰਕਲ ਹੁਣੀ ਢੱਟ ਤੋਂ ਆ ਜੀ। ਤੁਸੀਂ ਜੀ?
ਢੱਟ ਜੀ।
ਢੱਟ ਤੋਂ।
ਗੁੜੇ, ਗੁੜੇ ਵੀਰੇ।
ਗੁੜੇ ਤੇ ਢੱਟਾਂ ਪਿੰਡ ਦੇ ਆ ਜੀ। ਕਿੰਨੇ ਕੁ ਟਾਈਮ ਤੋਂ ਆਉਣੇ ਆ ਮੰਡੀ 'ਚ ਜੀ?
ਅਸੀਂ ਤਾਂ ਹੋ ਗਏ 30 ਸਾਲ, ਬਜ਼ੁਰਗ ਆਉਂਦੇ ਸੀ ਪਹਿਲਾਂ।
ਪਹਿਲਾਂ ਬਜ਼ੁਰਗ ਆਉਂਦੇ ਸੀ, ਹੁਣ ਅਸੀਂ ਆਉਣ ਲੱਗ ਗਏ।
ਬਜ਼ੁਰਗ ਆਉਂਦੇ ਸੀ, ਉਦੋਂ ਦੇ ਤੁਸੀਂ ਆਉਣੇ ਆ ਜੀ। ਆ ਜਾਂਦਾ ਪੂਰਾ ਨਜ਼ਾਰਾ ਇੱਥੇ ਆ ਕੇ? ਆਹ ਦੇਖੋ, ਆਪਣੇ ਬਜ਼ੁਰਗ ਪੂਰਾ ਆਨੰਦ ਮਾਣਦੇ ਆ ਮੰਡੀ ਦਾ। ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਹੁੰਦਾ, ਹਨਾ ਜੀ?
ਹਾਂ, ਇੱਥੇ ਐਂ ਲੱਗਦਾ ਵੀ ਇੱਥੇ ਹੀ ਰਹੀਏ 10 ਦਿਨ।
ਹਾਂਜੀ। ਕਿੰਨੇ ਦਿਨ ਲਾ ਕੇ ਜਾਂਦੇ ਆ ਜੀ ਫਿਰ?
ਲਾਵਾਂਗੇ 5 ਦਿਨ, 5 ਦਿਨ, 4 ਦਿਨ।
ਅੱਛਾ, 5-5 4-4 ਦਿਨ ਲਾਉਂਗੇ ਜੀ। ਠੀਕ ਹੈ ਜੀ। ਤੇ ਆ ਜਾਓ, ਇੱਧਰਲੇ ਪਾਸੇ ਵੀ ਦਿਖਾਉਣੇ ਆ ਤੁਹਾਨੂੰ ਆਪਾਂ ਵੱਛੇ। ਆ ਗਿਆ ਕਾਲਾ, ਆ ਸਾਵੇ ਰੰਗ ਦਾ। ਇਹਦਾ ਕੀ ਰੇਟ ਹੈ ਜੀ?
ਇਹਦਾ 65,000 ਰੁਪਏ।
65,000। ਉਮਰ ਕਿੰਨੀ ਹੋਊਗੀ ਇਹਦੀ?
ਉਮਰ ਹੋਗਾ 9-10 ਮਹੀਨੇ ਦਾ ਬੱਚਾ।
9-10 ਮਹੀਨੇ ਦਾ ਬੱਚਾ। ਆਜੋ ਇੱਧਰ ਆਇਓ, ਉਹਦੇ ਬਾਰੇ ਦੱਸਿਓ ਜੀ।
ਹਾਂਜੀ।
ਆ 35,000।
ਇਹਦਾ 35,000 ਰੁਪਏ।
ਤੇ ਇਹਦੀ ਉਮਰ ਕਿੰਨੀ ਹੋਊਗੀ?
ਇਹ ਇੰਨਾ ਹੀ ਹੋ ਗਿਆ 8 ਮਹੀਨੇ।
8-9 ਮਹੀਨੇ ਦਾ। ਇੱਕ ਇੱਧਰਲੇ ਪਾਸੇ ਆ ਗਿਆ ਆਹ ਵਾਲਾ।
ਇਹਦਾ 45,000।
45,000। ਉਮਰ ਸਾਰਿਆਂ ਦੀ ਸੇਮ ਹੀ ਆ?
ਨਹੀਂ, ਕੋਈ ਘੱਟ ਵਧੀ ਹੈ।
ਖੀਰੇ ਹੀ ਆ ਇਹ ਸਾਰੇ?
ਜਮੇ ਖੀਰੇ ਨੇ।
ਅੱਛਾ, ਤੇ ਆਹ ਵਾਲਾ ਆ ਗਿਆ।
ਇਹ ਵਿਕ ਗਏ ਭਾਈ।
ਇਹ ਦੋਨੇ ਵਿਕ ਗਏ?
ਇਹ ਦੋਨੋਂ ਵਿਕ ਗਏ।
ਅੱਛਾ, ਇਹ ਇਹਨਾਂ ਦਾ ਕੀ ਕੀ ਰੇਟ ਤੇ ਵਿਕਿਆ ਇਹ?
ਅਭੀ ਜੇ 30,000 ਦਾ।
ਅੱਛਾ।
ਅਭੀ ਜੇ 6,000 ਦਾ।
ਕਿੰਨੇ ਦਾ?
46 ਦਾ।
46 ਦਾ। ਅੱਛਾ, ਇਹ ਦੋਵੇਂ ਵਿਕ ਗਏ। ਇਹ ਵੀ ਸੱਜਣੋਂ ਵੱਛੇ ਸੋਹਣੇ ਆ।
ਦੇਖ ਲਓ ਔਰ
ਤੇ ਇੱਧਰਲੇ ਪਾਸੇ ਆ ਗਏ ਇਹ ਵਾਲਾ, ਇਹਦਾ ਰੇਟ ਕੀ ਆ?
ਇਹਦਾ 32,000 ਰੁਪਏ।
32,000। ਤੇ ਜਿਹੜਾ ਉਹ ਆ ਗਿਆ ਉੱਧਰਲੇ ਪਾਸੇ?
ਉਹਦਾ 45,000।
ਤੇ ਇੱਧਰਲੇ ਪਾਸੇ ਵਾਲਿਆਂ ਦਾ ਵੀ ਦੱਸਿਓ ਮਾੜਾ ਜਿਹਾ ਜੀ।
ਇਹਦਾ 35,000।
ਇਹਦਾ ਆ ਗਿਆ 35,000। ਤੇ ਇੱਕ ਉਹ ਵੱਛਾ ਸੋਹਣਾ, ਉਹ ਗੱਡੀ ਨਾਲ ਬੰਨਿਆ ਜਿਹੜਾ,
ਇਹ ਆਪਣਾ ਨਹੀਂ, ਇਹ ਉਹਦਾ ਹੈਗਾ।
ਉਹਦਾ ਇਹਦਾ ਰੇਟ ਤਾਂ ਪਤਾ ਹੋਊਗਾ?
ਰੇਟ 40,000 ਰੁਪਏ।
40,000। ਇਹ ਵੀ ਖੀਰਾ ਹੀ ਆ?
ਖੀਰਾ ਜਮਾ ਖੀਰੇ ਨੇ ਬੱਚੇ।
ਇੱਕ ਇੱਧਰਲੇ ਪਾਸੇ ਆ ਗਿਆ, ਇਹ ਕੀ ਰੇਟ ਦਾ ਹੋਊਗਾ?
ਇਹਦਾ 32,000।
ਇਹ 32,000। ਤੇ ਤੁਹਾਡਾ ਫੋਨ ਨੰਬਰ ਕੀ ਹੋਊਗਾ? ਕਈ ਵਾਰੀ ਕਿਸੇ ਕੋਈ ਬੰਦਾ ਫੋਨ ਲਾ ਕੇ ਵੀ ਪੁੱਛ ਲੈਂਦਾ, ਫੋਨ ਤੇ ਗੱਲ ਕਰਨੀ ਹੁੰਦੀ ਹੈ।
98 28।
98 28।
48।
48।
21।
21।
37।
37। ਤੇ ਕਿੰਨੇ ਕੁ ਟਾਈਮ ਤੋਂ ਤੁਸੀਂ ਇੱਥੇ ਨਾਗੌਰ ਮੰਡੀ ਜਿਹੜੇ ਬੱਚੇ ਲੈ ਕੇ ਆਉਂਦੇ ਆ?
बहुत ही आता हूँ मंडी लगती है।
अच्छा, नहीं, कितने टाइम से आते हो?
मैं आता हूँ कम से कम 10 साल से।
10 साल से। कौन सा ਪਿੰਡ ਹੈ? ਡੀਡਵਾਨਾ ਪਿੰਡ ਆ। ਤੇ ਇੱਧਰ ਵੀ ਦਿਖਾਉਣੇ ਤੁਹਾਨੂੰ, ਉਹ ਆਪਣੇ ਪੰਜਾਬੀ ਬੰਦੇ ਵੀ ਆ, ਬਹੁਤ ਪੰਜਾਬੀ ਬੰਦੇ ਜਿਹੜੇ ਇੱਥੇ ਵੇਖਣ ਵੀ ਆਉਂਦੇ ਆ। ਸਾਰੀ ਨਿਗਾਹ ਤੇ ਰੋਟੀ ਪਾਣੀ ਦਾ ਵੀ ਕੰਮ ਚੱਲ ਪਿਆ, ਪੂਰੇ ਨਜ਼ਾਰੇ ਵੱਜੇ ਹੋਏ ਆ।
ਜੀ ਜਾਂਦੇ ਆ।
ਹੋਰ ਬਾਈ, ਚੱਲੀ ਜਾਂਦਾ ਕੰਮ ਕਾਰ?
ਪੂਰਾ ਜੀ ਪੂਰਾ ਨਜ਼ਾਰਾ।
ਅੱਜ ਫਿਰ ਆਲੂ ਮਟਰ ਬਣਾ ਰਹੇ?
ਆਪ ਹੀ ਬਣਾਉਣੇ ਤੁਸੀਂ?
ਆ ਵੀ ਅੱਜ ਆਲੂ ਮਟਰ ਚੱਲੇਗਾ ਜੀ।
ਅੱਛਾ, ਰੋਟੀਆਂ ਗੋਲ ਲਾਉਣੇ ਆ ਫਿਰ ਕਿ ਚੌਰਸ?
ਮੈਂ ਕਹਿੰਦਾ ਪੂਰੀਆਂ ਬਹਿ ਕੇ ਬਈ ਦੇਖ ਲਈ।
ਹੈਂ?
ਦੇਖ ਲਈ ਬਹਿ ਕੇ ਨਜ਼ਾਰਾ।
ਅੱਛਾ।
ਰੋਟੀ ਪੂਰੀ ਗੋਲ ਰਹੂਗੀ।
ਅੱਛਾ, ਲੱਗ ਜਾਂਦਾ ਪੂਰਾ ਜੀ ਇੱਥੇ ਆ ਕੇ?
ਪੂਰਾ ਨਜ਼ਾਰਾ।
ਪੂਰਾ। ਉਹ ਆ ਗਿਆ ਟਰਾਲੀ ਵਾਲਾ ਹੋਰ ਵੀ ਹੁਣ।
4 ਸਾਲਾਂ ਬਾਅਦ ਤਾਂ ਆਏ ਆ ਜੀ, ਕਿਵੇਂ ਨਾ ਲੱਗੂ ਘਰੇ ਤਾਂ ਉਧਰੇ ਪਏ ਸੀ ਵੀ ਉੱਥੇ ਜਾਣਾ ਨਾ ਵੀ।
ਇਹ ਤਾਂ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਹਨਾ ਬਾਅਦ ਚ।
ਉਹ ਲੈ ਲਿਆ ਪਾਣੀ, ਹੁਣ ਤਾਂ ਲੈ ਲਿਆ ਪਾਣੀ। ਹਾਂ।
ਉਹ ਬਾਲਟੀ ਭਰਨੀ ਆ ਬਾਲਟੀ ਓਏ।
ਭਰਾ ਦਾ ਬਾਲਟੀ ਤੇ
ਆ ਮੁੰਡਾ ਨਵਾਂ ਲੈ
ਓ
ਭਰਦਾ ਪੈਸੇ
ਕੇ ਆਂਦਾ,
ਉਸਤਾਦ, ਉਹ
ਪੈਸੇ ਲਊ।
ਇਹਨੂੰ ਵੀ ਸਬਜ਼ੀ ਦਾ ਕੰਮ ਸਿਖਾ ਰਹੇ ਆ ਪੂਰਾ ਜੋਰਾਂ ਸ਼ੋਰਾਂ ਤੇ।
ਪੈਸੇ ਕਿੱਥੇ ਲਊ?
ਬਾਬਾ ਪੁਰਾਣਾ ਪਾਪੀ ਆ।
ਇਹ ਪੁਰਾਣਾ ਪਾਪੀ ਆ ਵੇਖੋ।
ਇਹ ਪੁਰਾਣਾ ਬੰਦਾ ਸਾਡਾ 25-30 ਸਾਲਾਂ ਤੋਂ ਆਉਂਦਾ, ਪੂਰਾ ਸ਼ੌਂਕ ਆ। ਇੱਧਰ ਆ ਮਿਰਜੇ ਹੁਣੀ ਵੀ ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲ ਰਿਹਾ। ਮਿਰਜੇ ਲੱਗਿਆ ਵਾ ਜੀ ਪੂਰਾ?
ਪੂਰਾ ਜੀ ਪੂਰਾ ਫੁੱਲ।
ਚੱਲੀ ਜਾਂਦਾ ਕੰਮ ਆ। ਅੰਕਲ ਹੁਣੀ ਵੀ। ਅੰਕਲ, ਲੱਗਿਆ ਜੀ ਪੂਰਾ ਮੰਡੀ 'ਚ?
ਪੂਰਾ ਪੂਰਾ ਪੂਰਾ।
ਕਰਦਾ ਜੀ ਘਰੇ ਜਾਣ ਨੂੰ ਕਿ ਨਹੀਂ ਹਜੇ?
ਨਹੀਂ, ਘਰੇ ਅਸੀਂ ਕਰੋ ਜਾਂਦੇ ਮਹੀਨਾ ਮੈਂ ਮਿਰਜ਼ਾ
ਘਰੇ ਅਸੀਂ ਤਾਂ ਜਾਂਦੇ ਹੀ ਨਹੀਂ।
ਘਰੇ ਸਾਨੂੰ ਤਲਾਕ ਦੇਤਾ।
ਘਰੇ ਤਲਾ। ਉਧਰ ਉਹ ਬਾਈ ਨੇ ਇੱਕ ਨੇ ਘੋੜੀ ਵਛੇਰੀ ਵੀ ਖਰੀਦੀ ਆ। ਆ ਬਾਈ, ਤੂੰ ਹੀ ਖਰੀਦੀ ਆ ਨਾ? ਤੇ ਕਿ ਪਹਿਲੀ ਵਾਰੀ ਆਏ ਕਿ ਅੱਗੇ ਵੀ ਆਉਣਾ ਬਾਈ ਮੰਡੀ?
ਨਾ, ਪਹਿਲੀ ਵਾਰ ਆਏ, ਪਹਿਲੀ ਵਾਰੀ।
ਪਹਿਲੀ ਵਾਰੀ ਆਏ ਆ। ਕਿੱਥੋਂ ਆਏ ਆ ਬਾਈ?
ਬਾਈ ਬਰਨਾਲੇ ਕੋਲੋਂ, ਪਿੰਡ ਕਾਲੇ ਕੀ।
ਬਰਨਾਲੇ। ਬੱਚਿਆਂ ਦਾ ਵੀ ਸ਼ੌਂਕ ਆ ਕਿ ਵਛੇਰੀ ਦਾ ਹੀ ਸੀ?
ਬੱਚਿਆਂ ਦਾ ਵੀ ਹੈਗਾ ਸ਼ੌਂਕ, ਹਾਂ।
ਰੱਖੇ ਆ ਬੱਚੇ?
ਹਾਂ, ਰੱਖਣੇ ਨੇ, ਹਾਂ।
ਕਿਹੜਾ ਪਿੰਡ ਆ ਬਾਈ ਤੇਰਾ?
ਕਾਲੇ ਕੇ, ਕਾਲੇ ਕੀ।
ਕਾਲੇ ਕੇ।
ਹਾਂ।
ਤੇ ਵਛੇਰੀ ਪਹਿਲੀ ਵਾਰੀ ਖਰੀਦੀ ਆ?
ਪਹਿਲੀ ਵਾਰ ਜੀ, ਪਹਿਲੀ ਵਾਰ।
ਅੱਛਾ, ਕਿੰਨੇ ਕ ਪੈਸੇ ਲਾਤੇ ਬਾਈ?
ਇਹਦੇ 65,000 ਰੁਪਏ ਲੱਗਦੇ।
ਅੱਛਾ, 65,000 ਦੀ ਖਰੀਦੀ ਆ। ਤੇ ਫਿਰ ਇਹਦੀ ਮਤਲਬ ਨੌਲੇਜ ਵਗੈਰਾ ਕਿ ਸੀਗੀ ਪਹਿਲਾਂ?
ਨੌਲੇਜ ਹੈਗੀ ਸੀ।
ਅੱਛਾ, ਪਹਿਲਾਂ ਵੀ ਰੱਖੀਆਂ?
ਪਹਿਲਾਂ ਵੀ ਹੈਗੀਆਂ ਸੀਗੀਆਂ।
ਅੱਛਾ।
ਮੇਰੇ ਕੋਲ ਹੁਣ ਮੇਰੇ ਮਿੱਤਰ ਕੋਲੇ ਸੀਗੀਆਂ।
ਅੱਛਾ, ਮਿੱਤਰ ਕੋਲੇ ਸੀ, ਉਸ ਹਿਸਾਬ ਨਾਲ ਫਿਰ ਨੌਲੇਜ ਆਈ।
ਹਾਂਜੀ, ਹਾਂ।
ਤੇ ਵਧੀਆ ਲੱਗੀ ਮੰਡੀ ਆ?
ਵਧੀਆ ਵਧੀਆ, ਪੂਰੀ ਵਧੀਆ।
ਠੀਕ ਹੈ। ਉਹਦੇ ਤੋਂ ਅੱਗੇ ਫੇਰ ਦੇਖੋ ਆ ਕਬੂਤਰ ਵਰਗਾ ਬੱਚਾ, ਤੇ ਜਿਹੜਾ ਇਹਦਾ ਰੇਟ ਮੰਗਿਆ ਬਾਈ ਨੇ 45,000। ਇਹ ਵੀ ਬੱਚਾ ਪੂਰਾ ਸੋਹਣਾ। ਤੇ ਇਹਦਾ ਇਸ ਦਾ ਇਹਦਾ 30,000। ਕਿੱਥੋਂ ਲੈ ਕੇ ਆਏ ਆ ਤੁਸੀਂ?
मकराना से।
मकराना से?
हाँ भाई।
हर साल आते हो मंडी पे?
हाँ, आते हैं, हर साल आते हैं।
शौक है बछड़ों का?
हाँ, बछड़ा तो रखते हैं कई सालों से।
ये घर के ही है कि खरीद कर भी लाते हैं?
घर के ही है, घर के।
अच्छा, पूरे शौक से आते हैं?
हाँ, अपने देसी गाय है घर पे।
ਅੱਛਾ ਜੀ, ਸ਼ੌਂਕ ਸ਼ੁਰੂ ਸੇ ਹੈ ਨਾ। ਪੰਜਾਬੀ ਸੱਭਿਆਚਾਰ ਜਿਵੇਂ ਹੁੰਦਾ, ਤੁਸੀਂ ਵੀ ਆਪਣਾ ਸੱਭਿਆਚਾਰ ਹੀ ਹੈ ਤੁਹਾਡਾ ਪੁਰਾਣਾ।
हाँ, वो तो पुराने टाइम से चलता ही।
ਕਿੰਨੇ ਦਿਨ ਹੋਣੇ ਆ ਮੇਲੇ 'ਚ?
4-5 दिन। 2-3 दिन हो गए।
ਅੱਛਾ, 4-5 ਦਿਨ ਇੱਥੇ ਲਾ ਕੇ ਜਾਂਦੇ ਆ, ਵਧੀਆ ਨਾ?
हाँ, 5 दिन लग जाएंगे।
ਯਾਰਾਂ ਦੋਸਤਾਂ ਨਾਲ ਗੱਲਾਂ ਬਾਤਾਂ ਕਰਕੇ ਬੈਠ ਕੇ।
हाँ हाँ, सब लोग मिल जाएंगे।
ਹਾਂ ਹਾਂ।
अपने मिलने वाले मंडी में आते हैं ना।
ਪਹਿਲਾਂ ਨਾਲੋਂ ਮੇਲਾ ਖਤਮ ਹੁੰਦਾ ਜਾਂਦਾ ਹਨਾ, ਬਹੁਤ ਬੱਚਿਆਂ ਦਾ ਘਟ ਗਿਆ ਕੰਮ।
हाँ, वो तो है ही, पहले जैसा तो रहता
ਤੁਹਾਡੇ ਵੀ ਇੱਧਰ ਰਾਜਸਥਾਨ 'ਚ ਜਿਵੇਂ ਲੋਕ ਘੱਟ ਰੱਖਦੇ ਆ ਹੁਣ ਹਨਾ, ਬਹੁਤ ਘਟ ਗਿਆ ਕੰਮ।
बाहर जाने नहीं देते हैं तो फिर कम ही होगा काम।
ਹਾਂ, ਬਾਹਰ ਨਹੀਂ ਜਾਣ ਦਿੰਦੇ। ਆ ਤਾਊ ਦੇ ਬੱਚੇ ਆ ਦੋ ਕਾਲੇ। ਕੀ ਕੀ ਮੁੱਲ ਆ ਤਾਊ ਇਹਨਾਂ ਦਾ?
ਇਹ ਤਾਂ ਵਿਕੇ ਹੋਇਆ।
ਉਹ ਤਾਂ ਵਿਕ ਗਏ ਆ।
35,000 ਨੂੰ ਵਿਕਿਆ ਆ ਬੈੜਾ।
ਅੱਛਾ, 35 35,000।
कौन सा बेटा?
ਹਾਂ, ਕਾਲਾ ਵਾਲਾ।
ये 35 में नहीं बिका।
ਹਾਂ।
नहीं बिका, 40 में बिका बरोबर।
40 ਚ ਵਿਕਿਆ?
बिल्कुल बरोबर 40 में।
ਤੁਹਾਨੂੰ ਪਸੰਦ ਸੀਗਾ ਜੀ?
ਹਾਂ ਹਾਂ, ਅਸੀਂ ਵੀ ਦੇਖਦੇ ਸੀ, ਵਿਕ ਗਿਆ।
40,000 ਦਾ ਵਿਕਿਆ ਬੱਚਾ। ਅੱਛਾ ਵੀ ਸੋਹਣਾ। ਇੱਧਰਲੇ ਪਾਸੇ ਖੜੇ ਆ। ਇੱਧਰਲੇ ਪਾਸੇ ਆ ਗਏ ਆ ਬੱਚੇ ਤੇ ਆ ਬਲਦਾਂ ਦੇ ਸੁਪਰਸਟਾਰ ਖਿਡਾਰੀ ਵੀ ਆ। ਚੂੜ ਚੱਕ ਵਾਲੇ ਬੰਦੇ ਫਿਰਦੇ ਆ, ਬਲਦਾਂ ਦੇ ਸੁਪਰਸਟਾਰ ਖਿਡਾਰੀ। ਇੱਧਰ ਆ ਬਾਈ ਆ। ਕਿਵੇਂ ਲੱਗੀ ਬਾਈ ਮੰਡੀ?
ਰੁਪਈਆ ਦੇ ਦੇਗਾ, ਬਾਕੀ ਤੂੰ ਪੈਸਾ ਕਰ ਲਓ।
ਹੈ?
ਵਧੀਆ ਲੱਗੀ।
ਲਈ ਜਾਂਦੇ ਨਜ਼ਾਰੇ ਪੂਰੇ?
ਪੂਰੇ ਫੁੱਲ।
ਲੈ ਲੈ ਬੱਚੇ ਬੁੱਚੇ?
ਲੈ ਲਏ, ਦੋ ਬੱਚੇ ਲਏ ਆਪਾਂ।
ਅੱਛਾ, ਵਧੀਆ। ਪੂਰੀ ਤੱਕ ਪਾਉਣੀ ਐਤਕੀ?
ਪੂਰੀ ਫੁੱਲ ਵਧੀਆ। ਇੱਥੇ ਵੀ ਧੱਕ ਪਾਈ ਆ।
ਹਾਂ।
ਉੱਥੇ ਵੀ ਜਾ ਕੇ ਪਾਵਾਂਗੇ ਜੇ ਪਾਉਣਗੇ।
ਹਾਂ, ਇਹ ਤਾਂ ਹੈ।
ਵੀਡੀਓ ਦਿਖਾ ਬਲਦਾਂ ਦੀ ਵੀਡੀਓ ਦਿਖਾਉਣੀ ਕਿੱਥੇ ਪਤਾ 7 ਮਹੀਨੇ ਮੁੜ ਕੇ ਪਰ ਪਰਸਰ ਪਿਆ ਹਲੇ।
ਨਹੀਂ, ਹਾਸੇ ਗੱਲ ਨਹੀਂ।
ਨਹੀਂ, 1000 ਰੁਪਏ ਕਹਿੰਦਾ, ਉਹ ਦੁਬਾਰਾ ਵੀ 1000 ਰੁਪਏ ਦੇ ਦੇਣਗੇ ਗੱਡੀ ਦਾ, ਬਾਕੀ ਤੂੰ ਕਰਾ ਲੱਖ ਨਹੀਂ ਤੂੰ ਲੈ ਜਾ।
ਹੈ ਤਾਂ ਮੋਟਰਸਾਈਕਲ ਤੇ ਬਾਟ ਇੰਨੀ ਔਖਾ ਬਹੁਤ ਆ, ਬਹੁਤ ਜ਼ਿਆਦਾ।
ਮੋਟਰਸਾਈਕਲ ਮਾ ਤਿੰਨ।
ਇੱਕ ਆਹ ਬੱਚਾ ਵੀ ਦੇਖੋ ਮਿੱਤਰੋ, ਇਹਦਾ ਜਿਹੜਾ ਮੁੱਲ ਮੰਗਿਆ ਬਾਈ ਨੇ 1,20,000। ਇਹ ਵੀ ਬਹੁਤ ਟੌਪ ਕੁਆਲਿਟੀ ਦਾ ਬੱਚਾ, ਪੂਰਾ ਜੁੜਨ ਨੂੰ ਤਿਆਰ ਆ। ਤੇ ਐਈਂ ਕਈ ਬੰਦੇ 60 60 70 70 ਹਜ਼ਾਰ ਤੱਕ ਵੀ ਇੱਥੋਂ ਬੱਚੇ ਖਰੀਦਦੇ ਆ। ਐਵੇਂ ਪੰਜਾਬ 'ਚ ਬੈਠੇ ਹੀ ਨਾ ਗੱਲਾਂ ਮਾਰੀ ਜਾਇਆ ਕਰੋ ਕਿ ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਆਹ ਦੇਖੋ, ਪੂਰੇ ਜਿੰਨੇ ਵੀ ਆਪਣੇ ਲੁਧਿਆਣੇ ਏਰੀਏ ਦੇ ਤੇ ਹੋਰ ਬਹੁਤ ਸਾਰੇ ਬਾਈ ਇੱਥੇ ਆਏ ਆ। ਆਹ ਦਿਖਾਉਂਦੇ ਆ ਬੱਚਾ ਇੱਧਰ। ਇੱਧਰ ਤਾਇਆ ਵੀ ਖੜਾ। ਕਿੰਨੇ ਪੈਸੇ ਮੰਗਦਾ ਇਹਦੇ?
45,000 ਮੰਗਦਾ।
ਤੁਸੀਂ ਕਿੰਨਾ ਲਾਇਆ ਜੀ?
15 ਹੀ ਲਾਇਆ।
15,000 ਲਾਇਆ, 45 ਮੰਗਦੇ ਆ।
ਦੇਣਾ ਕਿੰਨੇ ਦਾ ਤੂੰ?
सही सही बता, ओ सही सही बता, खरा खरी बता,
ਖਰਾ ਖਰੀ ਬੋਲਦੇ ਆ।
एकदम बोल यार, सीने से बोल।
ਪੂਰਾ ਦੇਣ ਵਾਲਾ ਰੇਟ ਦੱਸ ਕਿੰਨੇ ਦਾ ਦੇਣਾ?
नहीं देगा। ज्यादा
ਅੰਕਲ ਕਿਵੇਂ ਲੱਗਦੀ ਹੈ ਜੀ ਮੰਡੀ?
ਮੰਡੀ ਮਹਿੰਗੀ ਆ।
ਮਹਿੰਗੀ ਆ?
ਹਾਂ।
ਜੀ ਲੱਗਿਆ ਪੂਰਾ ਜੀ?
ਜੀ ਪੂਰਾ ਲੱਗਿਆ ਵਾ।
ਅੱਛਾ ਜੀ।
ਹਾਂ, ਪਰ ਹੈ ਮਹਿੰਗੀ।
ਅੱਛਾ, ਮਹਿੰਗੀ ਆ। ਉਹ ਮੁੱਲ ਜ਼ਿਆਦਾ ਮੰਗਦੇ ਆ ਨਾ?
ਹਾਂ। ਨਹੀਂ, ਦਿੰਦੇ ਵੀ ਘੱਟ ਨਹੀਂ ਹੈ।
ਅੱਛਾ।
ਦਿੰਦੇ ਵੀ ਨਹੀਂ ਘੱਟ, ਮੰਗ ਵੀ ਵੱਧ ਰਹੇ ਪੈਸੇ।
ਊਂ ਆਉਂਦੇ ਆ ਪਸੰਦ ਬੱਚੇ?
ਬੈੜੇ ਦਾ ਪਸੰਦ ਆ, ਮੁੱਲ ਨਹੀਂ ਪਸੰਦ।
ਠੀਕ ਹੈ ਜੀ।
ਹੈ ਨਾ?
ਹੂੰ।
ਸਾਨੂੰ ਵੀ ਆ ਪੂਰੇ ਉਹ ਚੱਕ ਕੇ ਰੱਖਦਾ ਸਾਰੇ ਭਾਜਾ ਜੀ।
ਆ ਬੱਚਾ ਲੈ ਆਇਆ ਬਈ ਚੂੜ ਚੱਕ ਵਾਲਾ ਸੁੱਖਾ।
ਇਹ ਰੌਲਾ ਪੈ ਗਿਆ ਸੀ ਭੈਣ।
ਬਾਬੇ ਦੇ ਪੈਸੇ ਦੇ ਕਹਿੰਦੇ ਤੇ ਆਰਾਮ ਦੇ ਭਾਈ ਵੀ ਦੇ ਕਹਿੰਦਾ ਫਿਰ।
ਇਹਦਾ ਰੌਲਾ ਪੈ ਗਿਆ ਸੀ।
ਹੋਰ।
ਮੈਂ ਕਿਹਾ ਪੂਰੀ ਫੁੱਲ।
ਇਹ ਲੈ ਕੇ ਆਂਦਾ ਨੇ 28,000 ਦਾ।
ਆ ਲੈ ਬੱਤੀ ਪਾ ਦੇ ਪੰਜ ਹੁਣ ਇਹਨੂੰ। ਸਾਲੇ ਦੀ ਆਪਦੀ ਚੱਕੀ ਹੈਗੀ ਸੀ।
ਰੌਲਾ ਪੈ ਗਿਆ ਸੀ ਪੂਰਾ।
ਲੈ ਇਹਦਾ ਬਾਬੇ ਦੇ ਕੇ ਮੁੱਛ ਮਿਰਚੇ ਨੂੰ ਇਹਨੂੰ ਤਾਂ ਇੱਕ ਬੋਲੀ ਦਾ ਪਤਾ ਲੱਗਾ, ਰਾਤ ਦੇਣ ਜਾਂਦੇ, ਰਾਤ ਹੀ ਜੁੰਡੋ ਜੁੰਡੀ ਹੋ ਜਾਣੇ, ਪੂਆ ਪੂਆ ਅੰਦਰ ਗਿਆ ਸੀਗਾ।
ਕੌਣ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ। ਚੱਲ ਇਹ ਤਾਂ ਕੋਈ ਨਹੀਂ ਹੁੰਦਾ, ਇਹ ਤਾਂ ਹੁਣ।
ਆਹ ਬੱਚਾ ਵੇਖੋ ਮਿੱਤਰੋ, ਆ ਵੀ ਕਬੂਤਰ ਹੀ ਆ ਜਮਾ ਜਮਾ ਨਿੱਕਾ ਜਿਹਾ ਬੱਚਾ ਤੇ ਰੇਟ ਕੀਮਤ ਵੀ ਵਧੀਆ ਹੋਊਗੀ ਇਹਦੀ। ਸੋਹਣਾ ਬੱਚਾ ਪੂਰਾ। ਆਹ ਦੇਖੋ ਬਈ ਬੰਦੇ ਹੋ ਗਏ ਪੰਜਾਬੀ ਬਹੁਤ ਇਕੱਠੇ ਸਾਰੇ ਇੱਥੇ ਆ ਗਏ।
ਜਦ ਲਿਆ ਹੁਣ ਨੂੰ
ਪੂਰਾ ਮੇਲਾ ਲੱਗ ਗਿਆ ਇੱਧਰ, ਬੱਚੇ ਵੀ ਲੈ ਲੈ ਖਰੀਦ ਕੇ ਬੰਨ ਤੇ।
ਸੁੱਖੇ ਕੁ ਮੈਂ ਉਹਨੂੰ ਬਣਾਈ ਵੀ ਆ, ਮੈਂ ਤੰਦਰੂ ਪਾ ਦੇ, ਕਹਿੰਦਾ ਪਾਉਣਾ, ਮੈਂ ਤਾਂ ਪਾਤੀ ਹੋਣੀ ਆ। ਪਾਉਣਾ ਮੈਨੂੰ ਪਹਿਲਾਂ ਦੱਸ ਦੇ ਤੂੰ।
ਜੀ ਕਰਦਾ ਰਹਿ ਪੈਨੇ ਆ।
ਤਾਇਆ ਕਰਦਾ ਜੀ ਜਾਣ ਨੂੰ ਪਿੰਡ। ਆ ਇੱਧਰ ਵੀ ਕੰਮ ਘੈਂਟ ਆ ਪੂਰਾ।
ਆ ਜਿੰਨੇ ਲਏ ਆ ਸਾਰੀ ਪਾਰਟੀ ਦੇ ਬੱਚੇ, ਇਹ ਵੀ ਕੱਲੇ ਕੱਲੇ ਤੁਹਾਨੂੰ ਦਿਖਾ ਦਿੰਨੇ ਆ ਆਪਾਂ। ਆਹ ਬੱਚਾ ਮਿੱਤਰੋ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਦਿਖਾਇਆ, ਝੋਰੜਾਂ ਵਾਲੇ ਅੰਕਲ ਨੂੰ ਦਵਾਇਆ ਪਹਿਲੇ ਨੰਬਰ ਤੇ, ਆ ਗਿਆ ਦੂਜੇ ਨੰਬਰ ਤੇ, ਆ ਤੀਜੇ ਨੰਬਰ ਤੇ ਸਾਵਾ ਬੱਚਾ ਆ ਗਿਆ ਫਿਰ, ਤੇ ਆ ਬਾਈ ਲੈ ਕੇ ਆਏ ਆ ਫਿਰ ਝੋਰੜਾਂ ਵਾਲੇ ਅੰਕਲ ਦਾ ਤੇ ਸੁੱਖੇ ਚੂੜ ਚੱਕ ਵਾਲੇ ਦਾ ਆ ਗਿਆ। ਆ ਇੱਧਰ ਬਾਈ ਨਵੇਂ ਆਏ ਆ ਖਾਰੇ ਤੋਂ, ਉਹਨਾਂ ਨੇ ਦੋ ਬੱਚੇ ਖਰੀਦੇ ਆ ਤੇ ਝੋਰੜਾਂ ਦੇ ਬੰਦੇ ਆ ਕਈਆਂ ਨੇ ਉਹਨਾਂ ਨੇ ਖਰੀਦੇ ਆ, ਤੇ ਹੋਰ ਵੀ ਜਿਹੜੇ ਨਵੇਂ ਖਿਡਾਰੀ ਆ ਸਾਰੇ ਬੰਦਿਆਂ ਨੇ ਖਰੀਦੇ ਆ ਬੱਚੇ। ਇਹ ਲਗਭਗ 30-35 ਬੱਚੇ ਆ ਜਿਹੜੇ ਆਪਣੇ ਪੰਜਾਬ 'ਚ ਜਾਣੇ ਆ। ਤੇ ਬਾਕੀ ਜੇ ਕਿਸੇ ਵੀ ਆਪਣੇ ਬਲਦਾਂ ਵਾਲੇ ਵੀਰ ਨੇ ਆਪਣੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਥੱਲੇ ਨੰਬਰ ਆ 9653117461, ਇਹਦੇ 'ਤੇ ਕੰਟੈਕਟ ਕਰ ਸਕਦਾ। ਤੇ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।